ਸਰ, ਕੱਲ੍ਹ ਇੱਕ ਨਸ਼ੇੜੀ ਇੱਥੇ ਸਾਡੇ ਓਟ ਸੈਂਟਰ ਹੈਗਾ, ਉੱਥੇ ਰੈਗੂਲਰਲੀ ਉਹ ਆਉਂਦਾ, ਉੱਥੇ ਇਹਦੀ ਉਹਦੀ I D ਵੀ ਬਣੀ ਹੋਈ ਹੈ। ਉਹ ਪਹਿਲਾਂ ਵੀ ਉਹ ਮੈਨੂੰ ਬਹੁਤ ਵਾਰ ਤੰਗ ਕਰ ਚੁੱਕਿਆ। ਦਸੰਬਰ 'ਚ ਵੀ ਮੇਰੇ ਨਾਲ ਸੇਮ ਇੰਸੀਡੈਂਸ ਹੋਇਆ ਸੀਗਾ। ਦਸੰਬਰ 'ਚ ਵੀ ਆ ਕੇ ਉਹਨੇ ਮੇਰਾ ਰੂਮ ਦੇ ਸ਼ਰੇਆਮ ਉਹਨੇ ਰੂਮ 'ਚ ਆ ਕੇ ਅੰਦਰੋਂ ਕੁੰਡੀ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਬਾਈ ਚਾਂਸ ਮੇਰੀ ਕੁੰਡੀ ਅੰਦਰੋਂ ਲੱਗਦੀ ਨਹੀਂ ਹੈਗੀ, ਉਹ ਟੈਕਨੀਕਲ ਐਰਰ ਹੈਗਾ ਆਲਰੇਡੀ, ਅਤੇ ਉਹ ਲੱਗੀ ਨਹੀਂ ਹੈਗੀ, ਤਾਂ ਉਸ ਦਿਨ ਤਾਂ ਮੈਂ ਬਚ ਗਈ ਹੈਗੀ। ਉਸ ਦਿਨ ਵੀ ਉਹਨੇ ਆ ਕੇ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਉਹਦੇ ਬਾਅਦ ਕੱਲ੍ਹ ਫਿਰ ਉਹ ਸਵੇਰੇ ਮੇਰੇ ਕੋਲ ਆਉਂਦਾ ਅਤੇ ਜਿਵੇਂ ਮੈਂ ਨੋਰਮਲ ਆਪਣਾ ਅੱਠ ਸਾਢੇ ਅੱਠ ਵਜੇ ਆ ਕੇ ਆਪਣੇ ਓ ਪੀ ਡੀ ਪੇਸ਼ੈਂਟ ਦੇਖਣੇ ਸਟਾਰਟ ਕੀਤੇ। ਉਹ ਸਵੇਰੇ ਸਵੇਰੇ ਆਇਆ, ਮੈਨੂੰ ਨੀਂਦ ਦੀਆਂ ਦਵਾਈਆਂ ਲਿਖ ਕੇ ਦਿਓ। ਮੈਂ ਕਿਹਾ ਮੈਂ ਨਹੀਂ ਲਿਖ ਸਕਦੀ, ਮੈਨੂੰ ਕੋਈ ਅਥੋਰਟੀ ਨਹੀਂ ਹੈਗੀ, ਤੁਸੀਂ ਪੱਚੀ ਨੰਬਰ ਐਮਰਜੈਂਸੀ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਲਿਖਵਾ ਲਓ। ਮੈਂ ਬੜੇ ਆਰਾਮ ਨਾਲ ਗੱਲ ਕੀਤੀ। ਉਹਦੇ ਬਾਅਦ ਫਿਰ ਦੂਜੀ ਵਾਰ ਆਇਆ, ਤੁਸੀਂ ਲਿਖ ਕੇ ਦਿਓ, ਤੁਸੀਂ ਲਿਖ ਕੇ ਦਿਓ, ਇੱਦਾਂ ਕਿੱਦਾਂ ਤੁਸੀਂ ਮਨਾ ਕਰ ਰਹੇ ਹੋ, ਇੱਦਾਂ ਕਿੱਦਾਂ ਮਨਾ ਕਰ ਰਹੇ ਹੋ। ਮੇਰੇ ਕੋਲ ਪੇਸ਼ੈਂਟ ਸੀ, ਮੈਂ ਪੇਸ਼ੈਂਟ ਦੇਖ ਰਹੀ ਸੀ। ਉਹਨੇ ਵੀ ਉਹਨੂੰ ਕਿਹਾ ਕਿ ਤੂੰ ਦੂਜੀ ਜਗ੍ਹਾ ਚਲੇ ਜਾਣਾ, ਤੂੰ ਉੱਧਰ ਸਰ ਕੋਲ ਲਿਖਵਾ ਲਾ ਜਾ ਕੇ। ਉਹਨੇ ਵੀ ਉਹਨੂੰ ਪੇਸ਼ੈਂਟ ਨੇ ਵੀ ਉਹਨਾਂ ਨੂੰ ਕਿਹਾ ਵੀ ਤੂੰ ਚਲਾ ਜਾ, ਹੈ ਨਾ, ਤਾਂ ਚਲੇ ਗਿਆ। ਤੀਜੀ ਵਾਰ ਜਦ ਮੇਰੇ ਕੋਲ ਕੋਈ ਵੀ ਨਹੀਂ ਸੀ, ਪੇਸ਼ੈਂਟ ਨਹੀਂ ਸੀ, ਨਾ ਬਾਹਰ ਕੋਈ ਮਰੀਜ਼ ਬੈਠਾ ਸੀ, ਤੀਜੀ ਵਾਰ ਤੈਨੂੰ ਦੇਖ ਲੂੰਗਾ, ਇੱਕ ਸੌ ਚਾਰ 'ਤੇ ਕਾਲ ਮਿਲਾਈ ਹੋਈ ਔਰ ਇੱਕ ਸੌ ਚਾਰ 'ਤੇ ਕਾਲ ਮਿਲਾ ਕੇ ਮੈਨੂੰ ਧਮਕੀਆਂ ਦੇ ਰਿਹਾ, ਮੈਂ ਦੇਖੋ ਤੁਹਾਡੀ ਕੰਪਲੇਂਟ ਕਰ ਰਿਹਾ, ਮੈਂ ਕੰਪਲੇਂਟ ਕਰ ਰਿਹਾ ਤੁਹਾਡੀ। ਮਤਲਬ ਚੌਥੀ ਵਾਰ ਜਦ ਫਿਰ ਉਹਨੂੰ ਮੈਂ ਕਿਹਾ ਕਿ ਤੂੰ ਚਲੇ ਜਾ ਤੂੰ, ਮਤਲਬ ਮੈਂ ਬਾਹਰ ਵੀ ਜਾਣ ਲੱਗੀ, ਉਹ ਅੱਗੇ ਮੇਰੇ ਦਰਵਾਜ਼ੇ ਦੇ ਆ ਕੇ ਅੱਗੇ ਖੜ੍ਹ ਗਿਆ, ਮੈਨੂੰ ਬਾਹਰ ਵੀ ਨਹੀਂ ਨਿਕਲਣ ਦਿੱਤਾ। ਚੌਥੀ ਵਾਰ ਆ ਕੇ ਕਹਿ ਮੈਨੂੰ ਮੇਰੇ ਮੂੰਹ 'ਤੇ ਧਮਕੀ ਦੇਣੀ ਸ਼ੁਰੂ ਕਰਤੀ ਕਿ ਤੈਨੂੰ ਦੇਖ ਲੂੰਗਾ, ਤੂੰ ਇੱਥੋਂ ਹੀ ਲੰਘਦੀ ਹੈ ਨਾ, ਤੈਨੂੰ ਦੇਖ ਲੂੰਗਾ।
ਤੇ ਤੁਸੀਂ ਇਹਦੀ ਅ, ਕੋਈ ਕੰਪਲੇਂਟ ਵੀ ਕੀਤੀ ਹੈ?
ਮੈਂ ਕੰਪਲੇਂਟ ਕੀਤੀ, ਮੈਂ ਉਸੇ ਟਾਈਮ ਪੁਲਿਸ ਸਟੇਸ਼ਨ ਕਾਲ ਕੀਤੀ ਹੈਗੀ ਹੈ। ਪੁਲਿਸ ਸਟੇਸ਼ਨ ਵੀ ਕੰਟਰੋਲ ਰੂਮ ਤੋਂ ਕਾਫੀ ਐਫਰਟ ਲਾਉਣ ਤੋਂ ਬਾਅਦ ਪੁਲਿਸ ਵਾਲੇ ਨੇ ਭੇਜਿਆ। ਉਹਨਾਂ ਨੇ ਉਹਨਾਂ ਨੇ ਆ ਕੇ ਉਹਨੂੰ ਪਹਿਲਾਂ ਵਰਬਲੀ ਕਿਹਾ ਕਿ ਤੂੰ ਚਲਾ ਜਾ। ਫਿਰ ਮੇਰੇ ਵੱਲੋਂ ਉੱਪਰੋਂ ਕੰਪਲੇਂਟ ਜ਼ਿਆਦਾ ਕਰਨ, ਡੀ ਐਸ ਪੀ ਨੂੰ ਸਿੱਧੇ ਕੰਪਲੇਂਟ ਕਰਨ 'ਤੇ ਫਿਰ ਉਹ ਉਹਨੂੰ ਲੈ ਕੇ ਗਏ।
ਬੰਦਾ ਜਿਹੜਾ ਆ ਐਡਿਕਟਡ ਟਾਈਪ ਬੰਦਾ, ਉਹਨਾਂ ਨੂੰ ਡਿਸਟਰਬ ਕਰ ਰਿਹਾ, ਅਤੇ ਜਿਸ 'ਤੇ ਅਸੀਂ ਆਪਣਾ ਡਿਊਟੀ ਅਫਸਰ ਲੇਖਰਾਜ ਜਿਹੜਾ ਆ, ਉਹਨਾਂ ਨੂੰ ਅਸੀਂ ਉੱਥੇ ਭੇਜਿਆ ਸੀ। ਡਿਊਟੀ ਅਫਸਰ ਨੂੰ ਉੱਥੇ ਨਾਲ ਲੇਡੀ ਕਾਂਸਟੇਬਲ ਨੂੰ ਭੇਜਿਆ ਸੀਗਾ, ਅਤੇ ਜਿੱਥੇ ਉਹਨਾਂ ਨੇ ਕੁਛ ਉਸ ਵਿਅਕਤੀ ਦੇ ਖਿਲਾਫ ਇਤਰਾਜ਼ ਕੀਤਾ, ਅਤੇ ਜਿਸ ਦਾ ਨਾਂ ਜਿਹੜਾ ਬਾਅਦ ਵਿੱਚ ਅਸੀਂ ਵੈਰੀਫਾਈ ਕੀਤਾ ਸੀ, ਉਹ ਪ੍ਰਵਿੰਦਰ ਕੁਮਾਰ ਉਰਫ ਗੋਲਡੀ, ਪੁੱਤਰ ਸਰਜੀਤ ਸਿੰਘ, ਰੋਲੂ ਕਲੋਨੀ ਬਲਾਚੌਰ ਦਾ ਰਹਿਣ ਵਾਲਾ ਸੀ। ਇਹ ਐਡਿਕਟਡ ਹੋਣ ਕਰਕੇ ਉੱਥੇ ਡੀ ਐਡੀਕਸ਼ਨ ਸੈਂਟਰ ਦੇ ਵਿੱਚ ਜਿਹੜੀ ਦਵਾਈ ਮਿਲਦੀ ਆ, ਉੱਥੋਂ ਲੈਣ ਗਿਆ ਸੀ ਦਵਾਈ, ਅਤੇ ਉੱਥੇ ਇਹਨਾਂ ਦਾ ਕੁਛ ਉਹਦਾ ਹੋਰ ਉਹਨੂੰ ਕੋਈ ਨਿੱਜੀ ਪ੍ਰੋਬਲਮ ਸੀ, ਜਿਸ ਸੰਬੰਧੀ ਉਹਨੇ ਦੱਸਿਆ ਕਿ ਮੈਂ ਡਾਕਟਰ ਸਾਹਿਬ ਤੋਂ ਆਪਣੀ ਦਵਾਈ ਟਰੀਟਮੈਂਟ ਪਰਚੀ ਲਿਖਾਉਣ ਪਰਚੀ 'ਤੇ ਲਿਖਾਉਣ ਗਿਆ ਸੀਗਾ, ਪਰ ਉੱਥੇ ਇਹਨਾਂ ਦੀ ਕੋਈ ਦਵਾਈ ਲਿਖਾਉਣ ਪਿੱਛੇ ਆਪਸ ਵਿੱਚ ਕੋਈ ਤਕਰਾਰਬਾਜ਼ੀ ਹੋਈ ਅਤੇ ਉਹ ਬੰਦੇ ਨੂੰ ਅਸੀਂ ਨਾਲ ਲਏ ਸੀਗੇ, ਪਰ ਡਾਕਟਰ ਸਾਹਿਬ ਵੱਲੋਂ ਕੋਈ ਬਾਅਦ ਵਿੱਚ ਅਸੀਂ ਫੋਨ ਰਾਹੀਂ ਵੀ ਉਹਨਾਂ ਨੂੰ ਕੋਈ ਕੰਪਲੇਂਟਸ ਇਹਦੇ ਖਿਲਾਫ ਕਰਨ ਵਾਸਤੇ ਕਿਹਾ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਰਬਲੀ ਨੂੰ ਸਮਝਾ ਦਿੱਤਾ ਜਾਵੇ ਕਿ ਮੈਂ ਇਸ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਨਹੀਂ ਕਰਾਉਣੀ ਹੈਗੀ।
ਪਰ ਡਾਕਟਰ ਸਾਹਿਬ ਨੇ ਅੱਜ ਜਿਹੜੇ ਬਿਆਨ ਦਿੱਤੇ ਆ, ਉਹ ਪੁਲਿਸ ਦੇ ਖਿਲਾਫ ਵੀ ਦਿੱਤੇ ਆ ਤੇ ਪ੍ਰਸ਼ਾਸਨ ਨੂੰ ਜਾਣੀ ਕਿ ਉਹ ਜਗਾਉਣ ਦੀ ਕੋਸ਼ਿਸ਼ ਕੀਤੀ ਹੈ।
ਉਸ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਉਹ ਚਾਹੁੰਦੇ ਵੀ ਉਸ 'ਤੇ ਹੋਰ ਵੀ ਮਾਮਲੇ ਦਰਜ ਹੋਣ, ਕਿਉਂਕਿ ਛੇੜਛਾੜ ਦੇ ਮਾਮਲੇ ਦਰਜ ਹੋਣ, ਹੋਰ ਵੀ ਮਾਮਲੇ ਦਰਜ ਹੋਣ।
ਜੋ ਉਸ ਤੱਕ ਉਸ ਸਮੇਂ ਦਾ ਇੱਕ ਇਸ਼ੂ ਸੀ ਜਾਂ ਸਾਡੇ ਧਿਆਨ 'ਚ ਆਇਆ, ਉਹਦੇ ਸੰਬੰਧੀ ਅਸੀਂ ਆਪਣੇ ਤੌਰ 'ਤੇ ਕਿ ਲਾਅ ਐਂਡ ਆਰਡਰ ਨੂੰ ਔਰ ਹੁਣ ਹੋਰ ਕੋਈ ਉੱਥੇ ਦੀ ਪ੍ਰੋਬਲਮ ਨਾ ਹੋਵੇ, ਤਾਂ ਇਸ ਕਰਕੇ ਉਹਦੇ ਖਿਲਾਫ ਅਸੀਂ ਦੋਸ਼ੀ ਦੇ ਖਿਲਾਫ ਆਪਣੇ ਤੌਰ 'ਤੇ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨੂੰ ਤੁਰੰਤ ਜਿਹੜਾ ਐਸ ਡੀ ਐਮ ਸਾਹਿਬ ਦੇ ਕੋਰਟ 'ਚ ਪੇਸ਼ ਕੀਤਾ, ਜਿੱਥੇ ਉਹਨੂੰ ਐਸ ਡੀ ਐਮ ਸਾਹਿਬ ਵੱਲੋਂ ਉਹਦੇ ਵਕੀਲ ਵੱਲੋਂ ਕੋਈ ਪੇਸ਼ ਕਰਨ 'ਤੇ ਉਹਨੂੰ ਬੇਲ 'ਤੇ ਰਿਲੀਜ਼ ਕਰਤਾ ਸੀ। ਬਟ ਇਹ ਆ ਵੀ ਜੇ ਡਾਕਟਰ ਸਾਹਿਬ ਉਸ ਤੋਂ ਐਕਸਟਰਾ ਉਹ ਆਪਣੇ ਖਤਰੇ ਬਾਰੇ ਜਾਂ ਕੋਈ ਉਹਨਾਂ ਨਾਲ ਕੋਈ ਮਿਸਬਿਹੇਵ ਹੋਣ ਨੇ ਕੰਪਲੇਂਟ ਦਿੱਤੀ ਆ, ਦਿੰਦੇ ਤਾਂ ਅਸੀਂ ਉਸ 'ਤੇ ਬ- ਬਣਦੀ ਕਾਰਵਾਈ ਕਰਦੀ, ਜਿਸ ਨੂੰ ਵੈਰੀਫਾਈ ਕਰਨ ਲਈ ਅੱਜ ਮੈਂ ਖੁਦ ਸਿਵਲ ਹਸਪਤਾਲ ਉਹਨਾਂ ਨੂੰ ਜਾ ਕੇ ਚੈਂਬਰ 'ਚ ਮਿਲਿਆ।